ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਆਪਾਂ ਨੇ ਧਰ ਦਿੱਤੀ ਆ ਚੁੱਲ੍ਹੇ ਤੇ ਕੜਾਹੀ। ਇਹ ਆਪਾਂ ਲੋਹੜੀ ਵਾਸਤੇ ਨਾ ਸਪੈਸ਼ਲ ਬਣਾਉਣ ਲੱਗੇ ਆ ਚੌਲਾਂ ਦੀਆਂ ਪਿੰਨੀਆਂ। ਚਲੋ ਜੀ, ਹੁਣ ਬਹੁਤ ਸੌਖੇ ਤਰੀਕੇ ਨਾਲ ਬਣਾਵਾਂਗੇ। ਆਪਾਂ ਨੇ ਇੱਕ ਦਿਨ ਪਹਿਲਾਂ ਖੋਆ ਕੱਢ ਲਿਆ ਤਾ। ਖੋਆ ਕੱਢਣ ਦੇ ਨਾਲ ਨਾ ਫਿਰ ਕੰਮ ਬਹੁਤ ਸੌਖਾ ਹੋ ਜਾਂਦਾ। ਬਸ ਆਪਾਂ ਨੇ ਆਟਾ ਮਿਕਸ ਕਰਨਾ ਵਿੱਚ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਆਪਾਂ ਦੇਸੀ ਘਿਓ ਦੇ ਵਿੱਚ ਆਟਾ ਭੁੰਨੂਗੇ। ਚਲੋ ਜੀ, ਆਪਾਂ ਨੇ ਨਾ ਇੰਨਾ ਕੁ ਪਾ ਦਿੱਤਾ ਇਹ ਵਿੱਚ ਇਹਦੇ ਦੇਸੀ ਘਿਓ, ਤੇ ਹੁਣ ਆਪਾਂ ਇਹਨੂੰ ਨਾ ਘਿਓ ਨੂੰ ਐ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਇੰਨੇ ਆਪਣਾ ਘਿਓ ਗਰਮ ਹੁੰਦਾ, ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਖੋਆ ਪਿਆ। ਅੱਧੇ ਤਾਂ ਆਪਾਂ ਨੇ ਬਣਾ ਲਿਆ ਤਾਂ ਗਜਰੇਲਾ, ਤੇ ਇੱਕ ਅੱਧਾ ਖੋਆ ਆਪਾਂ ਨੇ ਇਹਦੇ ਵਿੱਚ ਨਾ ਆਹ ਪਿਆ, ਪਿੰਨੀਆਂ ਬਣਾਉਣੀਆਂ ਜਿਹਦੀਆਂ। ਇਹ ਆਪਾਂ ਨੇ ਲੱਤਾ 1 ਕਿਲੋ ਲੱਤਾ ਇਹ ਚੌਲਾਂ ਦਾ ਆਟਾ। ਹੁਣ ਆਪਾਂ ਨਾ ਇਹਨੂੰ ਐ ਚੰਗੀ ਤਰ੍ਹਾਂ ਭੁੰਨ ਲੂੰਗੇ, ਜਿੰਨਾ ਚਿਰ ਨਾ ਆਪਣੇ ਚੌਲਾਂ ਦਾ ਨਾ ਕਲਰ ਨਹੀਂ ਚੇਂਜ ਹੁੰਦਾ ਹੈਗਾ ਆਟੇ ਦਾ। ਦੇਖੋ ਜੀ, ਇਹਦੀਆਂ ਪਿੰਨੀਆਂ ਨਾ ਸਾਰਿਆਂ ਨੂੰ ਬਹੁਤ ਵਧੀਆ ਲੱਗਦੀਆਂ ਨੇ ਇਹਦੀਆਂ ਪਿੰਨੀਆਂ ਚੌਲਾਂ ਦੀਆਂ। ਇਹ ਲੋਹੜੀ ਵਾਸਤੇ ਨਾ ਸਪੈਸ਼ਲ ਬਣਾਈਆਂ ਜਾਂਦੀਆਂ, ਹਰੇਕ ਘਰ ਦੇ ਵਿੱਚ ਨਾ ਚੌਲਾਂ ਦੀਆਂ ਪਿੰਨੀਆਂ ਬਣਦੀਆਂ ਹੀ ਬਣਦੀਆਂ ਨੇ। ਜੇ ਤੁਸੀਂ ਨਾ ਇਹਦੇ ਵਿੱਚ ਖੋਆ ਪਾ ਕੇ ਬਣਾਉਂਗੇ ਨਾ, ਤੇ ਇੰਨੀ ਜ਼ਿਆਦਾ ਨਰਮ ਬਣਨਗੀਆਂ ਨਾ, ਬਿਲਕੁਲ ਕੈੜੀਆਂ ਜਿਹੀਆਂ ਨਹੀਂ ਬਣਦੀਆਂ ਹੈਗੀਆਂ। ਜੇ ਆਪਾਂ ਇਸ ਤਰ੍ਹਾਂ ਹੀ ਸੁੱਕਾ ਆਟਾ ਜਿਹਾ ਭੁੰਨ ਕੇ ਬਣਾਉਂਦੇ ਨਾ, ਫਿਰ ਨਾ ਬਹੁਤ ਪੱਥਰ ਵਰਗੀਆਂ ਬਣ ਜਾਂਦੀਆਂ ਕੈੜੀਆਂ। ਜਦ ਵੀ ਤੁਸੀਂ ਬਣਾਉਣੀਆਂ ਏ, ਵਿੱਚ ਖੋਆ ਪਾ ਕੇ ਹੀ ਬਣਾਇਆ ਕਰੋ ਜ਼ਰੂਰ। ਇਹਨੂੰ ਨਾ, ਇਹਦੀ ਚੌਲਾਂ ਦੇ ਆਟੇ ਦੀ ਨਾ ਆਹੀ ਨਿਸ਼ਾਨੀ ਹੁੰਦੀ ਹੈ ਵੀ ਜਦੋਂ ਇਹਦਾ ਨਾ ਕਲਰ ਚੇਂਜ ਹੋ ਗਿਆ ਨਾ, ਤੁਸੀਂ ਸਮਝੋ ਵੀ ਆਟਾ ਬਣ ਗਿਆ ਆਪਣਾ। ਬਿਲਕੁਲ ਵੀ ਹੇਠਾਂ ਨਹੀਂ ਲੱਗਣ ਦੇਣਾ ਹੈਗਾ ਆਟਾ। ਜੇ ਹੇਠਾਂ ਲੱਗ ਗਿਆ ਨਾ, ਫਿਰ ਉਹ ਨਾ ਉਹੀ ਜਿਹੀ ਪਿੰਨੀ ਬਣਦੀ ਨਹੀਂ ਹੈਗੀ ਫਿਰ ਸਵਾਦ। ਦੇਖੋ ਜੀ, ਹੁਣ ਤਾਂ ਕਿੰਨਾ ਜ਼ਿਆਦਾ ਸੌਖਾ ਕੰਮ ਹੋ ਗਿਆ। ਅੱਗੇ ਜਦੋਂ ਵੀ ਬਣਾਉਂਦੇ ਹੁੰਦੇ ਤੇ ਨਾ ਪਿੰਨੀਆਂ, ਪਹਿਲਾਂ ਚੌਲ ਭਿਉਣੇ ਆ, ਫਿਰ ਉਹਨਾਂ ਨੂੰ 2-4 ਦਿਨ ਲੱਗ ਜਾਂਦੇ ਸੁੱਕਣ ਵਾਸਤੇ, ਫਿਰ ਚੱਕੀ ਦੇ ਰਾਹੀਂ ਪੀਹਣਾ ਏ। ਹੁਣ ਤਾਂ ਦੇਖੋ ਬਾਜ਼ਾਰਾਂ ਦੇ ਵਿੱਚ ਪੈਕਟਾਂ ਦੇ ਵਿੱਚ ਪਏ ਨੇ, ਬਸ ਆਪਣਾ ਜਾਓ ਤੇ ਲਿਆਓ। ਹੁਣ ਤਾਂ ਕੋਈ ਔਖਾ ਨਹੀਂ ਹੈਗਾ ਕੰਮ, ਮਿੰਟ ਸਕਿੰਟ ਦੇ ਵਿੱਚ ਚੌਲਾਂ ਦੀਆਂ ਪਿੰਨੀਆਂ ਬਣ ਜਾਂਦੀਆਂ। ਅੱਗੇ ਕੰਮ ਬਹੁਤ ਜ਼ਿਆਦਾ ਹੁੰਦੇ ਤੇ। ਇਹਦੇ ਵਿੱਚ ਨਾ ਜ਼ਰੂਰ ਕਾਲੀ ਮਿਰਚ ਪਾਉਣੀ ਚਾਹੀਦੀ ਹੈ। ਜਿਹੜੇ ਚੌਲ ਹੁੰਦੇ ਆ ਨਾ, ਇਹ ਬੈਲੇ ਹੁੰਦੇ ਆ। ਕਾਲੀ ਮਿਰਚ ਦਾ ਜ਼ਰੂਰ ਪਾਇਓ ਤੁਸੀਂ, ਜਦ ਵੀ ਤੁਸੀਂ ਘਰ ਦੇ ਵਿੱਚ ਪਿੰਨੀਆਂ ਬਣਾਉਂਗੇ ਨਾ। ਚਲੋ ਜੀ, ਆਪਣਾ ਨਾ ਚੌਲਾਂ ਦਾ ਰੰਗ ਨਾ ਹੁਣ ਦੇਖੋ ਇਸ ਤਰ੍ਹਾਂ ਦੇਖ ਲਿਆ, ਇਹ ਨਾ ਪਤਾ ਲੱਗ ਜਾਂਦਾ ਹੁੰਦਾ, ਚਾਹੇ ਤੁਸੀਂ ਮਾੜਾ ਜਿਹਾ ਖਾ ਕੇ ਵੀ ਦੇਖ ਸਕਦੇ ਆ ਵੀ ਕੱਚਾ ਕੱਚਾ ਜਿਹਾ ਤਾਂ ਨਹੀਂ ਮਹਿਸੂਸ ਹੁੰਦਾ ਹੈਗਾ। ਆਪਾਂ ਇਹਨੂੰ 1-2 ਮਿੰਟ ਦਾ ਸੇਕ ਹੋਰ ਲਵਾ ਲੈਂਦੇ ਆ।
ਚਲੋ ਜੀ, ਆਪਣਾ ਨਾ ਆਟਾ ਨਾ ਐਨ ਚੰਗੀ ਤਰ੍ਹਾਂ ਗੋਲਡ ਜੇ ਆਪਾਂ ਨੇ ਕਰਨਾ ਤਾਂ ਨਾ ਭੁੰਨ ਕੇ ਐਨ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਖੋਆ ਐਡ ਕਰਨ ਲੱਗੇ ਆ। ਸਾਰੇ ਪੈ ਜਾਣਾ। ਜਿੰਨਾ ਖੋਆ ਵੱਧ ਹੋਊਗਾ ਨਾ, ਉਨੀ ਨਰਮ ਪਿੰਨੀ ਬਣੂਗੀ। ਹੁਣ ਇਹਨੂੰ ਐ ਆਪਾਂ ਨੇ ਚੰਗੀ ਤਰ੍ਹਾਂ ਐਨ ਮਿਕਸ ਕਰ ਦੇਣਾ। ਇਹ ਫਰਿੱਜ 'ਚ ਰੱਖਣ ਕਰਕੇ ਹੋ ਗਿਆ ਨਾ, ਇਸ ਤਰ੍ਹਾਂ ਜੰਮ ਗਿਆ।
ਇਹਦੇ ਸ਼ੂਗਰ ਵੀ ਪਾਉਣੀ ਹੋਊ।
ਇਹਦੇ ਵਿੱਚ ਬੂਰਾ ਪਾਵਾਂਗੇ।
ਹਾਂ, ਮਿੱਠਾ ਪਊਗਾ।
ਲਿਆਓ, ਮੈਨੂੰ ਬੂਰਾ ਵੀ ਫੜਾ ਦਿਓ।
ਪਾਨੇ ਉਹ ਪੈਕਟ ਦੇ।
ਹੁਣ ਇਹਦੇ ਵਿੱਚ ਨਾ ਆਪਾਂ ਸਵਾਦ ਅਨੁਸਾਰ ਬੂਰਾ ਪਾਵਾਂਗੇ।
ਸਾਰੇ ਸਾਰੇ ਪੈ ਜਾਣੇ। ਇਹ ਫੁੱਲ ਮਾਈ ਆ।
ਬਹੁਤਾ ਮਿੱਠਾ ਵੀ ਖਾ ਨਹੀਂ ਹੋਣਾ ਹੈਗਾ, ਚੈੱਕ ਕਰਕੇ ਫੇਰ ਪਾਵਾਂਗੇ। ਦੇਖੋ ਜੀ, ਆਪਣੀਆਂ ਬਹੁਤ ਵਧੀਆ ਨਾ ਪਿੰਨੀਆਂ ਬਣ ਕੇ ਹੋ ਜਾਣੀਆਂ ਤਿਆਰ ਤੇ ਨਰਮ ਨਰਮ ਪਿੰਨੀ ਹੋਊਗੀ। ਆਪਾਂ ਨੇ 2 ਕਿਲੋ ਖੋਆ ਪਾਇਆ ਇਹਦੇ, ਕਿਲੋ ਹੈਗਾ ਤਾਂ ਆਟਾ। ਜਿੰਨਾ ਖੋਆ ਵੱਧ ਪਾਉਂਗੇ ਨਾ, ਉਨੀ ਨਰਮ ਪਿੰਨੀ ਬਣ ਕੇ ਹੋ ਜਾਣੀ ਤਿਆਰ।
ਖੋਏ ਨੇ ਟੇਸਟ ਦੇਣਾ।
ਖੋਏ ਦੇ ਨਾਲੇ ਨਰਮ ਹੁੰਦਾ ਪਿੰਨੀ। ਹੁਣ ਆਪਾਂ ਨੇ ਨਾ ਇਹਦੇ ਵਿੱਚ ਨਾ ਬੂਰਾ ਐਡ ਕਰ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਐਨ ਮਿਕਸ ਕਰ ਦਿੰਨੇ ਆ। ਤੇ ਹੁਣ ਆਪਾਂ ਪਾਵਾਂਗੇ ਥੋੜੀ ਜਿਹੀ ਕਾਲੀ ਮਿਰਚ। ਹੁਣ ਇਹਨੂੰ ਵੀ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਬਾਹਲਾ ਟਾਈਮ ਨਹੀਂ ਲੱਗਿਆ ਹੈਗਾ ਚੌਲਾਂ ਦੀਆਂ ਪਿੰਨੀਆਂ ਬਣਾਉਣ ਨੂੰ ਤੇ ਬਿਲਕੁਲ ਵੀ ਐ ਨਹੀਂ ਹੈਗੀਆਂ ਵੀ ਇਹ ਨਾ ਵੀ ਸੁੱਕੀਆਂ ਸੁੱਕੀਆਂ ਬਣੀਆਂ। ਆਪਣੇ ਕੋਲ 2-2.5 ਕਿਲੋ ਹੈਗਾ ਤਾਂ ਖੋਆ ਤੇ ਕਿਲੋ ਹੈਗੇ ਤੇ ਚੌਲਾਂ ਦਾ ਆਟਾ ਤੇ ਵਿੱਚੇ ਕਿਲੋ ਪੈ ਗਿਆ ਬੂਰਾ ਤੇ ਬਹੁਤ ਵਧੀਆ ਨਾ ਪਿੰਨੀਆਂ ਬਣ ਕੇ ਹੋ ਗਈਆਂ ਨੇ ਤਿਆਰ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਈਏ ਤੇ ਗਰਮ ਗਰਮ ਨੇ ਇਹਦੀਆਂ ਨਾ ਪਿੰਨੀਆਂ ਵੱਟ ਹੋ ਜਾਣਗੀਆਂ। ਹੁਣ ਇਹ ਐ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿੱਤਾ ਹੈ। ਮਿਕਸ ਕਰਨ ਤੇ ਬਾਅਦ ਨਾ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਆ ਹੇਠਾਂ।
ਇਹਨੂੰ ਨਾ ਕੋਈ ਦੇਸੀ ਘਿਓ ਪਾਉਣ ਦੀ ਵਿੱਚ ਲੋੜ ਆ ਵੀ ਜਦੋਂ ਆਪਾਂ ਨੇ ਪਿੰਨੀਆਂ ਵੱਟਣੀਆਂ, ਦੇਸੀ ਘਿਓ ਆਪਾਂ ਨੇ ਪਹਿਲਾਂ ਹੀ ਇਹਦੇ ਵਿੱਚ ਪਾ ਲਿਆ ਤਾਂ। ਤੇ ਹੁਣ ਆਪਾਂ ਬਣਾਵਾਂਗੇ ਪਿੰਨੀਆਂ।
ਉਧਰ ਰੱਖ, ਇੱਧਰ ਰੱਖ।
ਇਹ ਹੁਣ ਹੈਗੀਆਂ ਨੇ ਥੋੜ੍ਹੀਆਂ ਇਸ ਤਰ੍ਹਾਂ ਨਾ ਢਿੱਲੀਆਂ ਢਿੱਲੀਆਂ ਜਿਹੀਆਂ, ਜਿਉਂ ਜਿਉਂ ਇਹਨੇ ਸੁੱਕਣਾ ਨਾ ਫਿਰ ਥੋੜ੍ਹੀਆਂ ਜਿਹੀਆਂ ਨਾ ਕੈੜੀਆਂ ਹੋ ਜਾਣੇ। ਹੁਣ ਤਾਂ ਜਦੋਂ ਇਸ ਤਰ੍ਹਾਂ ਆਪਾਂ ਕਰਦੇ ਆ ਨਾ, ਵਿੱਚੋਂ ਨਾ ਘਿਓ ਨਿਕਲਦਾ ਏ, ਖੋਆ ਵੱਧ ਹੋਣ ਕਰਕੇ ਨਾ। ਇਹ ਹੈਗੀਆਂ ਨੇ ਸਪੈਸ਼ਲ ਲੋਹੜੀ ਵਾਸਤੇ ਆਪਾਂ ਨੇ ਬਣਾਈਆਂ ਨੇ ਖੋਏ ਦੀਆਂ ਪਿੰਨੀਆਂ। ਚਲੋ ਜੀ, ਜਦੋਂ ਮੈਂ ਪਿੰਨੀਆਂ ਬਣਾਉਂਦੀ ਤੇ ਨਾ ਮੇਰੀ ਫਰੈਂਡ ਦਾ ਫੋਨ ਆਇਆ, ਕਹਿੰਦੀ ਕੀ ਕਰਦੇ ਆ? ਮੈਂ ਕਿਹਾ ਚੌਲਾਂ ਦੀਆਂ ਪਿੰਨੀਆਂ ਬਣਾਉਣ ਲੱਗੀ ਆਂ। ਕਹਿੰਦੀ ਵਾਹ, ਕਹਿੰਦੀ ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ। ਮੈਂ ਕਿਹਾ ਜੇ ਖਾਣੀਆਂ ਤਾਂ ਆ ਜਾ। ਕਹਿੰਦੀ ਕਿੱਥੇ ਭੈਣੇ, ਮੈਂ ਤਾਂ ਕਹਿੰਦੀ USA ਬੈਠੀ ਇੰਨੀ ਦੂਰ ਤੇ, ਕਹਿੰਦੀ ਮੈਂ ਕਿੱਥੋਂ ਆ ਜਾਊਂਗੀ। ਕਹਿੰਦੀ ਜਦੋਂ ਤੁਹਾਡੇ ਕੋਲ ਆਈ ਨਾ ਫੇਰ ਖਾ ਕੇ ਜਾਊਂਗੀ ਜ਼ਰੂਰ। ਦੇਖੋ ਜੀ, ਚਾਹੇ ਕੋਈ ਵਿਦੇਸ਼ਾਂ 'ਚ ਬੈਠਾ, ਕਿਤੇ ਵੀ ਬੈਠਾ ਏ, ਜਦੋਂ ਵੀ ਤਿਉਹਾਰ ਹੁੰਦੇ ਨਾ ਤੇ ਬਹੁਤ ਜ਼ਿਆਦਾ ਮਿਸ ਕਰਦੇ ਆ ਭੈਣ ਭਾਈ ਇੱਕ ਦੂਜੇ ਨੂੰ। ਉਹ ਮੇਰੀ ਫਰੈਂਡ ਹੈ, ਮੇਰੇ ਨਾਲੇ ਪੜ੍ਹਦੀ ਹੁੰਦੀ ਤੀ। ਲਾਈਟ ਆਈ ਤਾਂ ਨਹੀਂ ਹੋਣੀ ਹਲੇ? ਅੱਜ ਤਾਂ ਸਵੇਰ ਦਾ ਹੀ ਕੱਟ ਲੱਗਿਆ ਹੋਇਆ, ਸਗੋਂ ਅਸੀਂ ਕੱਪੜੇ ਧੋਣੇ ਤੇ ਉਹ ਵੀ ਨਹੀਂ ਧੋ ਹੋਏ ਹੈਗੇ।
ਉਹ ਦੂਰ ਆ।
ਉਹ ਹੈ ਖੋਆ ਪਾਉਣ ਕਰਕੇ ਬਹੁਤ ਵਧੀਆ ਬਣੀਆਂ ਨੇ ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ। ਦੇਖੋ ਜੀ, ਇਹ ਲੋਹੜੀ ਵੇਲੇ ਨਾ ਸਪੈਸ਼ਲ ਪਿੰਨੀ ਹੁੰਦੀ ਹੈ ਚੌਲਾਂ ਦੀ। ਫੇਰ ਵੀ ਮੈਂ ਟਾਈਮ ਚੋਂ ਟਾਈਮ ਕੱਢ ਕੇ ਨਾ ਚੌਲਾਂ ਦੀਆਂ ਪਿੰਨੀਆਂ ਬਣਾ ਲਈਆਂ। ਪਹਿਲਾਂ ਮੈਨੂੰ ਐਂ ਲੱਗਦਾ ਤਾ ਵੀ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਗਾ। ਮੈਂ ਕਿਹਾ ਵੀ ਟਾਈਮ ਨੂੰ ਕੀ ਆ, ਕੱਢਣਾ ਤਾਂ ਪੈਣਾ ਹੀ ਹੈ ਟਾਈਮ। ਇਹ ਮੈਨੂੰ ਨਾ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਤੇ ਮੇਰੀ ਫੈਮਿਲੀ ਨੂੰ ਵੀ ਬਹੁਤ ਵਧੀਆ ਲੱਗਦੀਆਂ ਨੇ।
ਉਹ ਫੁੱਟਣਗੇ ਤਾਂ ਨਹੀਂ ਉੱਪਰ ਤੇ ਉੱਪਰ?
ਇਹ ਦਿਨਾਂ ਦੇ ਵਿੱਚ ਕੁਛ ਨਹੀਂ ਹੁੰਦਾ ਹੈਗਾ, ਇਹ ਦਿਨਾਂ ਦੇ ਵਿੱਚ ਨਾ ਵਿਆਹਾਂ ਦਾ ਬਹੁਤ ਜ਼ਿਆਦਾ ਸੀਜ਼ਨ ਚੱਲ ਰਿਹਾ ਹੈ। ਸੀਜ਼ਨ ਕਹਿ ਲਓ, ਕੁਛ ਮਰਜ਼ੀ ਕਹਿ ਲਓ। ਸਾਡੀ ਸੰਜੂ ਪਿੱਛੇ ਬੈਠੀ ਹੈ, ਜਿਹੜੀ ਸਾਡੇ ਝਾੜੂ ਪੋਚਾ ਕਰਦੀ ਹੈ ਨਾ, ਉਹ ਹੱਸੀ ਜਾਂਦੀ। ਅਸੀਂ ਕਿਹਾ ਵੀ ਤੂੰ ਵੀ ਆ ਜਾ, ਕਹਿੰਦੀ ਨਹੀਂ ਦੀਦੀ ਮੈਂ ਨਹੀਂ ਆਉਣਾ ਹੈਗਾ। ਆ ਜਾ, ਤੈਨੂੰ ਵੀ ਦਊਂਗੀ ਮੈਂ ਪਿੰਨੀਆਂ, ਤੂੰ ਆਪਣੇ ਬੱਚਿਆਂ ਵਾਸਤੇ ਲੈ ਕੇ ਜਾਈਂ ਜ਼ਰੂਰ, ਨਾਲੇ ਆਪਣੇ ਘਰ ਵਾਲੇ ਵਾਸਤੇ ਵੀ ਲੈ ਕੇ ਜਾਈਂ। ਚ ਦੇਖੋ ਜੀ, ਜਦੋਂ ਮੈਂ ਕੜਾਹੀ ਧਰੀ, ਪਹਿਲਾਂ ਤਾਂ ਮੇਰੀ ਫਰੈਂਡ ਦਾ ਫੋਨ ਆਇਆ, ਉਸ ਤੇ ਮਗਰੋਂ ਰੇਖਾ ਦੇਵੀ ਦਾ ਫੋਨ ਆ ਗਿਆ। ਕਹਿੰਦੀ ਦੀਦੀ ਕੀ ਕਰਦੀ ਐ? ਮੈਂ ਕਿਹਾ ਵੀ ਚੌਲਾਂ ਦੀਆਂ ਪਿੰਨੀਆਂ ਬਣਾ ਰਹੀ ਹਾਂ। ਦੀਦੀ ਹਮਾਰੇ ਵਾਸਤੇ ਵੀ ਭੇਜ ਦੇ। ਮੈਂ ਕਿਹਾ ਕੋਈ ਨਾ ਭੇਜ ਦੂੰਗੀ।
ਕੱਲੇ ਕੱਲੇ ਦੀ ਡਿਮਾਂਡ ਪੂਰੀ ਕਰਨੀ ਪੈਂਦੀ ਆ। ਇਹ ਜ਼ਿਆਦਾ ਖੋਆ ਪਾਉਣ ਨਾਲ ਨਾ ਨਰਮ ਨਰਮ ਪਿੰਨੀਆਂ ਨੇ, ਬਹੁਤ ਵਧੀਆ।
ਨਾ ਨਰਮ ਨੇ ਹੁਣ ਥੋੜੀ ਠੰਡੀਆਂ ਹੋ ਕੇ ਹੋਣਗੀਆਂ।
ਇਹ ਸਾਰਾ ਨਾ ਖੋਏ ਦਾ ਹੀ ਪ੍ਰਤਾਪ ਹੁੰਦਾ ਏ। ਜਿੰਨਾ ਵੱਧ ਖੋਆ ਹੋਊਗਾ ਨਾ ਚੌਲਾਂ ਦੀ ਪਿੰਨੀ ਦੇ ਵਿੱਚ, ਚਾਹੇ ਬਜ਼ੁਰਗ ਜਿਵੇਂ ਮਰਜ਼ੀ ਖਾ ਸਕਦੇ ਸ਼ੌਂਕ ਨਾਲ।
ਕੰਮ ਤਾਂ ਖੋਏ ਨਹੀਂ ਕਰਨਾ।
ਚਲੋ ਜੀ, ਆਪਾਂ ਨੇ ਦੇਖੋ ਇੱਧਰ ਨਾ ਗੋਲ ਗੋਲ ਪਿੰਨੀਆਂ ਚੌਲਾਂ ਦੀਆਂ ਵੱਟ ਕੇ ਨਾ ਥਾਲ ਭਰ ਲਿਆ ਏ।
ਜਦ ਹੁਣ ਇਹ ਠੰਡੀਆਂ ਹੋਣਗੀਆਂ ਫੇਰ ਕੈੜੀਆਂ।
ਫਿਰ ਇਹਨਾਂ ਥੋੜ੍ਹੀਆਂ ਜਿਹੀਆਂ ਉਹ ਹੋ ਜਾਣਾ ਕਾਠੀਆਂ ਕਾਠ ਕੈੜੀਆਂ ਕਾਠੀਆਂ ਹੋ ਜਾਣੀਆਂ।
ਖੋਆ ਵੀ ਠੰਡਾ ਹੋ ਜਾਂਦਾ।
ਬਹੁਤ ਹੀ ਕੈੜੀ ਵੀ ਨਹੀਂ ਪਿੰਨੀ ਖਾ ਹੁੰਦੀ ਹੈਗੀ। ਜਿਵੇਂ ਸਾਡੇ ਮੰਮੀ ਜੀ, ਉਹਨਾਂ ਦੇ ਦੰਦ ਨਹੀਂ ਨਾ ਹੈਗੇ, ਉਹ ਨਰਮ ਚੀਜ਼ ਖਾ ਕੇ ਹੀ ਖੁਸ਼ ਨੇ।
ਨਾ ਨਰਮ ਜੇ ਬਸ। ਦੇਸੀ ਘਿਓ ਪਾ ਲਓ ਥੋੜਾ ਜਿਹਾ, ਹੋਰ ਨਰਮ ਹੋ ਜਾਣਗੀਆਂ।
ਦੇਸੀ ਘਿਓ ਦਾ ਇੱਕ ਕੜਛੀ ਪਾ ਲਈ ਬਹੁਤ ਹੈ।
ਜੇ ਹੋਰ ਨਰਮ ਜੇ ਕੈੜੀਆਂ ਹੁਣ ਨਰਮ ਹੋ ਜਾਣਗੀਆਂ ਫਿਰ।
ਵੀ ਬੀਪੀ ਵੀ ਵਧਣ ਲੱਗ ਜੂਗਾ। ਇੰਨਾ ਤਾਂ ਪਿੰਨੀ ਨੇ ਅਸਰ ਨਹੀਂ ਕਰਨਾ ਜਿੰਨਾ ਡਾਕਟਰ ਨੇ ਪੈਸੇ ਲੈ ਲੈਣੇ ਆ।
ਬੀਪੀ ਹੁਣ ਤਾਂ ਮਾੜਾ, ਬੀਪੀ ਜਿਹਦਾ ਵਧਣਾ ਉਹ ਤਾਂ ਵਧਣਾ ਹੀ ਵਧਣਾ।
ਐ ਮਿਲਾਉਣ ਦੀ ਗੋਲੀ ਸਾਜਰੀ ਲੈ ਲਿਆ ਕਰੋ ਪਿੰਨੀ ਖਾਣ ਤੋਂ ਪਹਿਲਾਂ।
ਹਰੇਕ ਦਾ ਹੀ ਨਾ ਵੱਧਦਾ ਬਾਕੀ ਇਹਨੂੰ ਖਾ ਕੇ ਕੰਮ ਕਰੋ, ਕਹੀ ਚਲਾਓ ਕਹਿੰਦੇ।
ਕਹੀ ਕਾਹਦੇ ਵਿੱਚ ਨਾ ਕਣਕਾਂ ਤਾਂ ਬੀਜੀਆਂ ਹੋਈਆਂ ਨੇ, ਕਹੀ ਕਾਹਦੇ ਵਿੱਚ ਚਲਾਉਣੀ ਭਲਾ?
ਇਹ ਥੋੜੀ ਪਈ ਇਹਨੂੰ ਖਾ ਕੇ ਪੈ ਜਾਓ, ਫੇਰ ਤਾਂ ਬੀਪੀ ਵਧੂਗਾ ਹੀ ਬੀਪੀ। ਊਂ ਸੈਰ ਕਰ ਲਓ।
ਖਾਓ ਇੱਕ ਪਿੰਨੀ ਘੱਟ, ਉਹਦੇ ਵਿੱਚ ਲਿਮਟ ਦੇ ਵਿੱਚ ਪਾਓ ਨਾ ਦੇਸੀ ਘਿਓ।
ਘੱਟ ਨਹੀਂ ਨਾ ਖਾ ਹੁੰਦੀ।
ਘੱਟ ਕਿਉਂ ਨਹੀਂ ਖਾ ਹੁੰਦੀ ਹੈਗੀ?
ਆਹੋ।
ਇਹ ਲੋਹੜੀ ਵੇਲੇ ਨਾ ਐਂ ਹੁੰਦਾ ਵੀ ਆਪਾਂ ਆਪਣੇ ਘਰ ਦੀ ਉਹ ਨਵੀਂ ਚੀਜ਼ ਬਣਾਈਏ, ਸਰਦੀਆਂ ਦੇ ਵਿੱਚ ਖਾ ਹੋ ਜਾਂਦੀ ਹੈ ਨਾ, ਐਂ ਹੁੰਦਾ ਇਹ। ਐਂ ਤਾਂ ਹੁਣ ਰਿਓੜੀਆਂ ਵੀ ਤਾਂ ਆਪਾਂ ਲਿਆਉਣੇ ਹੀ ਆ, ਰਿਓੜੀਆਂ 'ਚ ਤਾਂ ਕੁਝ ਨਹੀਂ ਹੈਗਾ।
ਨਾ ਰਿਓੜੀਆਂ ਰਿਆੜੀਆਂ ਤਾਂ ਕੁਛ ਨਹੀਂ ਉਹਦਾ।
ਸੋ ਜਿੰਨਾ ਵੀ ਹੋ ਸਕੇ ਨਾ ਬਾਹਰਲੀਆਂ ਚੀਜ਼ਾਂ ਤੇ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ।
ਉਹਦਾ ਵਿੱਚ
ਜਦ ਵੀ ਆਪਾਂ ਨੇ ਨਾ ਕੋਈ ਵੀ ਚੀਜ਼ ਬਣਾਉਣੀ ਹੈ ਤਾਂ ਆਪਣੇ ਬੱਚਿਆਂ ਨੂੰ ਘਰ ਵਿੱਚ ਇਹ ਚੀਜ਼ ਬਣਾ ਕੇ ਜ਼ਰੂਰ ਦਿਓ।
ਉਹਨਾਂ ਦੀ ਸਫਾਈ ਘੱਟ ਹੁੰਦੀ ਹੈ। ਉਹ ਜਿਹੜੀ ਗੱਚਕ ਗੁੱਚਕ ਜੀ ਆ ਦਿਖਾਉਂਦੇ ਨੇ, ਬੁਰਾ ਹਾਲ ਆ ਸਫਾਈ ਭੋਰਾ ਵੀ ਨਹੀਂ।
ਉਹ ਤਾਂ ਹਾਂ, ਪੈਰਾਂ ਨਾਲ ਆਟਾ ਗੁੰਨੀ ਜਾਂਦੇ, ਦਿਖਾਉਂਦੇ ਉਹਨੇ ਟੀਵੀ 'ਚ, ਇੱਕਣ ਫਿਰ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ।
ਇੱਕ ਨਾ ਉਹ ਲਿਫਾਫੇ 'ਚ ਉੱਤੇ ਮਾਰਕਾ ਲਾ ਕੇ ਲਿਫਾਫੇ 'ਚ ਬੰਦ ਕਰਕੇ ਦੇ ਦੇਣੀ ਆ ਸਾਨੂੰ।
ਹਾਂ, ਚਲੋ ਜੀ, ਹੁਣ ਆਪਾਂ ਨੇ ਨਾ ਪਿੰਨੀਆਂ ਬਣਾ ਕੇ ਨਾ ਦੇਖੋ ਤਿੰਨ ਥਾਲ ਭਰ ਲਏ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਤੇ ਸਾਡੀ ਫੈਮਿਲੀ ਨੇ ਨਾ ਨਾਲ ਦੀ ਨਾਲ ਚਾਹ ਦੇ ਨਾਲ ਖਾ ਵੀ ਲਈਆਂ, ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਤੇ ਪੂਰੀਆਂ ਨਾ ਨਰਮ ਨਰਮ ਪਿੰਨੀਆਂ ਬਣੀਆਂ, ਕਹਿੰਦੇ ਮੂੰਹ ਵਿੱਚ ਨਾ ਬਸ ਪਤਾ ਹੀ ਨਹੀਂ ਲੱਗਿਆ ਕਿਹੜੇ ਟਾਈਮ ਪਿੰਨੀ ਖਾ ਹੋ ਗਈ ਆ ਤੇ ਬਹੁਤ ਜ਼ਿਆਦਾ ਨਰਮ ਤੀ। ਚਲੋ ਜੀ, ਹੁਣ ਆਪਾਂ ਨੇ ਲੋਹੜੀ ਵਾਸਤੇ ਨਾ ਸਪੈਸ਼ਲ ਪਿੰਨੀਆਂ ਬਣਾਈਆਂ ਚੌਲਾਂ ਦੀਆਂ, ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।